ਇਹ ਤਾਂ ਰੱਬ ਦੀਆਂ ਰਖਾਂ ਨੇ, ਜੀਹਦੀਆਂ ਸਾਡੇ ਵੱਲ ਅੱਖਾਂ ਨੇ। ਇਹ ਤਾਂ ਰੱਬ ਦੀਆਂ ਰਖਾਂ ਨੇ, ਜੀਹਦੀਆਂ ਮਿੱਤਰਾਂ ਦੇ ਵੱਲ ਅੱਖਾਂ ਨੇ। ਭੇਜੇ ਸ਼ਬਦਾਂ ਨੂੰ ਪਤਾ ਨਹੀਂ ਕਿੱਥੋਂ ਟੋਲ ਟੋਲ ਕੇ, ਮਿੱਤਰਾਂ ਦੇ ਦਿਲ ਫੋਲ ਜਾਂਦਾ, ਦਿਲ ਫੋਲ ਜਾਂਦਾ ਪਿਆਰ ਨਾਲ ਬੋਲ ਕੇ। ਕੋਈ ਮਿੱਤਰ ਪਿਆਰਾ, ਕੋਈ ਮਿੱਤਰ ਪਿਆਰਾ ਆ ਕੇ ਬਣਦਾ ਸਹਾਰਾ, ਸੁਣ ਲੈ ਵੇ ਦਿਲਦਾਰਾ। ਆਉਂਦੇ ਸ਼ਬਦ ਪਿਆਰੇ ਮੇਰੇ ਗੱਲ ਵੱਸ ਨਾ, ਨਾਲੇ ਨੀ ਵੀਡੀਓ ਬਣਾਉਂਦਾ ਪਿੱਠ ਪਿੱਛੇ ਹੱਸ ਨਾ। ਹਰਿੰਦਰ ਲਿੱਲੀ ਸੱਚੀ ਗੱਲ ਤਾਂ ਹੀ ਕਰਦਾ ਰਹੇ, ਇੱਕ ਮਿੰਟ ਖੜ੍ਹ ਜਾ, ਤੇਰਾ ਲਿਮਕਾ ਵੀ ਪੀਵਾਂਗੇ, ਲਿਮਕਾ ਵੀ ਪੀਵਾਂਗੇ ਯਾਰ ਬੈਠ ਕੇ। ਨਾ ਮੈਂ ਦਾਰੂ ਦਾ ਸ਼ੌਕੀਨ, ਮੈਨੂੰ ਮਿੱਤਰਾਂ ਨੂੰ ਤੱਕ ਤੱਕ ਚੜ੍ਹਦੀ ਨਸ਼ਾ, ਅੱਖ ਖੜਦੀ ਏ ਤਾਂ। ਯਾਰਾਂ ਮਿੱਤਰਾਂ ਸਹਾਰੇ, ਸਾਨੂੰ ਰੱਬ ਦੇ ਦੀਦਾਰੇ। ਹਰਿੰਦਰ ਲਿੱਲੀ ਤਾਂ ਪੁਕਾਰੇ, ਤੂੰ ਹੀ ਤੂੰ ਆਖ ਕੇ। ਕਦੇ ਬੰਦ ਕਰ ਅੱਖਾਂ, ਦੇਖੀਂ ਮਨ ਮੰਦਰੀ ਤੂੰ ਝਾਕ ਕੇ, ਮਨ ਮੰਦਰੀ ਤੂੰ ਝਾਕ ਕੇ, ਮਨ ਮੰਦਰੀ ਤੂੰ ਝਾਕ ਕੇ। ਤੇਰਾ ਇਸ਼ਟ ਵੀ ਬੈਠਾ ਵੱਡੇ ਬਜ਼ੁਰਗਾਂ ਦੀ ਅਸੀਸ ਨਾਲ ਨਾਲ ਰਹਿੰਦੀ ਐ। ਗੱਲ ਮੈਂ ਨਹੀਂ ਓ ਕਹਿੰਦਾ, ਜਿਹੜਾ ਦਿਖਦਾ ਨਹੀਂ ਕਹਿ ਕੇ ਜਾਂਦਾ ਹਵਾ ਸੰਗ ਓਏ। ਧੰਨਵਾਦ ਉਸ ਦਾ, ਧੰਨਵਾਦ ਉਸ ਦਾ। ਮੇਰੇ ਵੱਸ ਦੀ ਨਾ ਗੱਲ, ਚਾਹੇ ਪਿੱਠ ਪਿੱਛੇ ਹੱਸ। ਮੇਰੇ ਗੱਲ ਨਹੀਂ ਓ ਵੱਸ, ਚਾਹੇ ਪਿੱਠ ਪਿੱਛੇ ਹੱਸ। ਇੱਥੇ ਫੱਕਰਾਂ ਨੂੰ ਟੈਨਸ਼ਨ ਨਹੀਂ ਕਿਸੇ ਗੱਲ ਦੀ, ਕਿਸੇ ਗੱਲ ਦੀ, ਕਿਸੇ ਗੱਲ ਦੀ। ਯਾਰਾਂ ਮਿੱਤਰਾਂ ਦੀ ਧੁਰ ਦਰਗਾਹ ਤੱਕ ਚੱਲਦੀ, ਕੋਈ ਟੈਨਸ਼ਨ ਨਾ ਕਰੀਏ ਕਿਸੇ ਗੱਲ ਦੀ। Thank you so much.